Our first finalist prize tonight, and the recipient of $10,000 for being a finalist goes to Bhagwant Rasulpuri. Bhagwant Rasulpuri ਜੀ ਜਲੰਧਰ, ਪੰਜਾਬ ਤੋਂ ਨੇ ਤੇ ਇਹਨਾਂ ਦੀ ਜਿਹੜੀ ਸ਼ੋਰਟ ਸਟੋਰੀ, ਇਹਨਾਂ ਦੀ ਕਹਾਣੀਆਂ ਦਾ ਸੰਗ੍ਰਹਿ ਆ, ਉਹਦਾ ਨਾਂ ਆ ਡਿਲੀਵਰੀ ਮੈਨ, ਤੇ ਇਹਨਾਂ ਨੇ ਗੁਰਮੁਖੀ ਸਕ੍ਰਿਪਟ ਦੇ ਵਿੱਚ ਉਹ ਲਿਖੀ ਹੈਗੀ ਆ। ਇਹ ਬਹੁਤ ਹੀ ਬਹੁਤ ਹੀ ਖੂਬਸੂਰਤ ਕਿਤਾਬ ਹੈ ਜਿਹਦੇ ਵਿੱਚ ਭਗਵੰਤ ਜੀ ਨੇ ਵਰਤਮਾਨ ਦੇ ਰਿਸ਼ਤਿਆਂ ਦੇ ਬਾਰੇ ਗੱਲਬਾਤ ਕੀਤੀ ਹੈਗੀ ਹੈ। ਇਹਨਾਂ ਦੀ ਕਹਾਣੀ ਦੇ ਵਿੱਚ ਮੁੱਖ ਜਿਹੜਾ ਪਾਤਰ, ਮੁੱਖ ਕਿਰਦਾਰ ਆ, ਉਹ ਆ ਡਾਕਟਰ ਗੀਤਾ ਨਾਂ ਦਾ ਇੱਕ ਕਿਰਦਾਰ, ਜਿਹੜੇ ਬਹੁਤ ਦੁੱਖਾਂ ਦਾ ਸਾਹਮਣਾ ਕੀਤਾ ਹੈਗਾ ਆਪਣੇ ਵਿਆਹ ਦੇ ਵਿੱਚ, ਜਿਹੜਾ ਕਿ ਅਖੀਰ ਦੇ ਵਿੱਚ ਤਲਾਕ ਦੇ ਵਿੱਚ ਜਿਹੜਾ ਉਹਦਾ ਅੰਤ ਹੁੰਦਾ ਆ, ਤੇ ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਹੀ ਇਕੱਲਤਾ ਦਾ ਸਾਹਮਣਾ ਕਰਨਾ ਪੈਂਦਾ ਆ। ਉਹ ਇਕੱਲੇ ਇੱਕ ਫਲੈਟ ਦੇ ਵਿੱਚ ਰਹਿੰਦੇ ਹੁੰਦੇ ਆ ਤਨਹਾਈ ਦੇ ਵਿੱਚ, ਲੇਕਿਨ ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਮੋੜ ਆਉਂਦਾ ਆ। ਉਹ ਇੱਕ ਡਿਲੀਵਰੀ ਡਰਾਈਵਰ, ਇੱਕ ਡਿਲੀਵਰੀ ਮੈਨ ਨੂੰ ਮਿਲਦੇ ਹੈਗੇ ਆ ਤੇ ਉਹਨਾਂ ਦੇ ਰਿਸ਼ਤੇ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਰਿਸ਼ਤੇ ਦੇ ਵਿੱਚ ਇੱਕ ਮੋੜ ਆਉਂਦਾ ਆ, ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਵਰਤਮਾਨ ਦੇ ਰਿਸ਼ਤਿਆਂ ਦੀ ਗੱਲ ਕੀਤੀ ਹੈਗੀ ਭਗਵੰਤ ਜੀ ਨੇ। ਤੇ ਮੈਂ ਬਹੁਤ ਲੱਖ ਲੱਖ ਵਧਾਈ ਦਿੰਦਾ ਇਹਨਾਂ ਨੂੰ ਇਹਨਾਂ ਦੀ ਕਿਤਾਬ ਦੇ ਉੱਤੇ, ਤੇ ਬਹੁਤ ਧੰਨਵਾਦ ਕਰਦਾ ਹਾਂ ਇਹਨਾਂ ਦਾ ਕਿ ਇਹ ਜੋ ਵੀ ਪੰਜਾਬੀ ਬੋਲੀ ਦੇ ਝੋਲੀ ਪਾ ਰਹੇ ਹੈਗੇ ਆ। ਭਗਵੰਤ ਜੀ, ਵਧਾਈਆਂ, ਤੁਸੀਂ ਆ ਕੇ ਇੱਥੇ। Okay, our second finalist for this evening, and again a recipient of $10,000. And again, a drum roll. Our second finalist for the 2025 Dhahan Punjabi Prize is Mudassar Bashir. Mudassar Bashir ਸਾਹਿਬ ਲਾਹੌਰ ਤੋਂ ਨੇ, ਲਾਹੌਰ, ਪੰਜਾਬ, ਪਾਕਿਸਤਾਨ। ਤੇ ਇਹਨਾਂ ਨੇ ਆਪਣੀ ਕਿਤਾਬ ਗੋਇਲ ਲਈ ਇਹਨਾਂ ਨੂੰ ਇਹ ਇਨਾਮ ਦੇ ਜਾ ਰਹੇ ਅਸੀਂ, ਤੇ ਇਹਨਾਂ ਨੇ ਇਹ ਸ਼ਾਹਮੁਖੀ ਦੇ ਵਿੱਚ ਇਹਦੀ ਰਚਨਾ ਕੀਤੀ ਹੈਗੀ ਆ, ਤੇ ਬਹੁਤ ਹੀ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਇਹਨਾਂ ਨੇ ਆਪਣਾ ਜਿਹੜਾ ਸੰਦੇਸ਼ ਸੀਗਾ, ਆਪਣਾ ਜਿਹੜਾ ਪੈਗਾਮ ਸੀਗਾ, ਉਹ ਇਹਨਾਂ ਨੇ ਦੋ ਐਸੇ ਕਿਰਦਾਰ ਇਹਨਾਂ ਦੀ ਕਹਾਣੀ ਦੇ ਵਿੱਚ, ਜਿਹੜੇ ਇਜਾਜ਼ ਤੇ ਜ਼ਾਹਿਦ ਨਾਮ ਦੇ ਕਿਰਦਾਰ, ਨਾਮ ਦੇ ਪਾਤਰ ਆ, ਤੇ ਇਹਨਾਂ ਦੇ ਰਾਹੀਂ ਇਹ ਆਪਣਾ ਇੱਕ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹੈਗੇ ਉਹਨਾਂ ਯਾਦਾਂ ਦੇ ਵਿੱਚ, ਉਸ ਇਤਿਹਾਸ ਦੇ ਬਾਰੇ। ਕਿਹੜਾ ਇਤਿਹਾਸ? ਜਿਹੜਾ ਕਿ 1947 ਦੀ ਵੰਡ ਦੇ ਸਮੇਂ ਤੋਂ ਪਹਿਲਾਂ ਜਿਹੜਾ ਇਤਿਹਾਸ ਸੀਗਾ, ਜਿੱਥੇ ਕਿ ਸਾਰੇ ਇਕੱਠੇ ਰਹਿੰਦੇ ਸਨ, ਤੇ ਉਹਨੂੰ ਇੱਕ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਪੇਸ਼ ਕੀਤਾ ਆ ਉਸ ਪੰਜਾਬ ਨੂੰ ਜਿਹੜਾ ਕਿ 1947 ਪਾਰਟੀਸ਼ਨ ਤੋਂ ਪਹਿਲਾਂ ਦਾ ਹੈ। ਤੇ ਮੈਂ ਹੁਣ ਗੁਜ਼ਾਰਿਸ਼ ਕਰਾਂਗਾ ਬਸ਼ੀਰ ਸਾਹਿਬ ਦਾ ਕਿ ਉਹ ਪੋਡੀਅਮ ਦੇ ਉੱਤੇ ਆ ਕੇ ਤੁਹਾਨੂੰ ਸੰਬੋਧਨ ਕਰਨ। On stage, the 2025 winner of the Dhahan Prize for Punjabi Literature and recipient of the $25,000 prize. It's my honor to call up Balbir Parwana ji.
ਬਲਬੀਰ ਪਰਵਾਨਾ ਜੀ ਜਲੰਧਰ, ਪੰਜਾਬ ਤੋਂ ਨੇ ਤੇ ਇਹਨਾਂ ਨੂੰ $25,000 ਦੀ ਪ੍ਰਾਈਜ਼ ਦੇ ਰਹੇ ਆ ਤੇ ਨਾਲੋਂ ਹੀ ਨਾਲ ਜਿਹੜੀ ਟਰੋਫੀ। ਇਹਨਾਂ ਦੀ ਕਿਤਾਬ ਰੌਲਿਆਂ ਵੇਲੇ ਜਿਹੜੀ ਇਹਨਾਂ ਨੇ ਲਿਖੀ ਤੇ ਇੰਨੇ ਖੂਬਸੂਰਤ ਅੰਦਾਜ਼ ਦੇ ਨਾਲ ਇਹਨਾਂ ਨੇ ਲਿਖੀ। ਇਹ ਗੱਲਬਾਤ ਕਰ ਰਹੀ ਹੈਗੀ ਹੈ ਇਹ ਕਿਤਾਬ 1947 ਦੇ ਉਸ ਘੱਲੂਘਾਰੇ ਦੇ ਬਾਰੇ, ਲੇਕਿਨ ਸਿਰਫ ਤੇ ਸਿਰਫ ਉਹਨੂੰ ਇੱਕ ਸਿਆਸੀ ਕਿੱਸੇ ਵਾਂਗ ਨਹੀਂ ਸੋਚ ਰਹੀ, ਬਲਕਿ 1947 ਦੀ ਜਿਹੜੀ ਉਹ ਪਾਰਟੀਸ਼ਨ ਆ, ਉਸ ਵੰਡ ਨੂੰ ਇਸ ਇੱਕ ਵੱਖਰੇ ਹੀ ਨਜ਼ਰੀਏ ਤੋਂ ਉਸ ਨੂੰ, ਮਤਲਬ ਉਹਨੂੰ ਸਮਝ ਰਹੀ ਹੈਗੀ ਆ ਕਿ ਕਿੰਜ ਉਸ ਵੰਡ ਦਾ, ਉਸ ਪਾਰਟੀਸ਼ਨ ਦਾ ਅਸਰ ਹਾਲੇ ਵੀ ਵਿਅਕਤੀਆਂ ਦੇ ਉੱਤੇ ਹੈਗਾ ਆ, ਉਹਨਾਂ ਦੀ ਜ਼ਿੰਦਗੀ ਦੇ ਉੱਤੇ ਹੈਗਾ ਆ। ਤੇ ਇਹ ਕਿਉਂ ਅੱਜ ਦੇ ਸਮੇਂ ਦੇ ਵਿੱਚ ਕਿਉਂ ਇੰਨੀ ਢੁਕਵੀਂ ਆ? ਕਿਉਂਕਿ ਅਸੀਂ ਜਦੋਂ ਦੁਨੀਆ, ਇਸ ਆਲਮ ਨੂੰ ਦੇਖਦੇ ਆ, ਇਸ ਕਾਇਨਾਤ ਨੂੰ ਦੇਖਦੇ ਆ, ਸਾਰੀ ਦੁਨੀਆ 'ਚ ਕੀ ਦੇਖਦੇ ਆ ਕਿ ਹੁਣ ਵੀ ਦੁਨੀਆ ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਦੇ ਵਿੱਚ, ਦੇਸ਼ਾਂ ਦੇ ਵਿੱਚ ਵੰਡ ਹੋ ਰਿਹਾ ਹੈ, ਕੋਈ ਇੱਧਰ ਹੈ, ਕੋਈ ਉੱਧਰ ਹੈ, ਲੋਕਾਂ ਨੂੰ, ਭਾਈਚਾਰਿਆਂ ਨੂੰ ਇੱਕ ਥਾਂ ਤੋਂ ਦੂਸਰੇ ਥਾਂ ਜਾਣਾ ਪੈ ਰਿਹਾ ਹੈ। ਇਹ ਅੱਜ ਦੇ ਸਮੇਂ ਦੇ ਲਈ ਇੱਕ ਬਹੁਤ ਹੀ ਢੁਕਵੀਂ ਕਿਤਾਬ ਹੈ ਤੇ ਇਹਦੇ ਵਿੱਚ ਜਿਹੜੀ ਗੱਲਬਾਤ ਕੀਤੀ ਗਈ ਹੈਗੀ ਆ, ਇਹ ਅੱਜ ਕੱਲ੍ਹ ਦੇ ਸਮੇਂ ਦੇ ਲਈ ਵੀ ਬਹੁਤ ਸਹੀ ਹੈਗੀ ਆ। ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ ਤੁਹਾਨੂੰ ਪਰਵਾਨਾ ਜੀ, ਜਿਹੜਾ ਸਟੇਜ ਦੇ ਉੱਤੇ ਆ ਕੇ ਤੁਸੀਂ ਸੰਗਤਾਂ ਨੂੰ ਸੰਬੋਧਨ ਕਰੋ।